ਇਹ ਕੱਲ੍ਹ ਦਾ ਜਿਹੜਾ ਵਕੂਆ ਸੀਗਾ ਇੱਕ ਆਰਤੀ ਚੌਂਕ ਕੋਲੇ, ਦੁਬਾਰਾ ਕਰਾਂ? ਕੱਲ੍ਹ ਦਾ ਵਕੂਆ ਸੀ ਆਰਤੀ ਚੌਂਕ ਦੇ ਕੋਲੇ, ਜਿਹੜੇ ਇੱਕ ਬੋਰੀ ਦੇ ਵਿੱਚ ਲਾਸ਼ ਸੁੱਟ ਕੇ ਭੱਜ ਗਏ ਸੀਗੇ। ਉਹ ਸੀ ਸਾਡੀ ਪੁਲਿਸ ਨੇ ਬੜੀ, ਇਨਫੈਕਟ ਉਹਦੇ 'ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ, ਬੜੇ ਅਲਰਟ ਸੀਗੇ ਉਹ, ਉਹਨਾਂ ਨੇ ਰਿਪੋਰਟ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟਿਆਂ 'ਚ ਹੀ ਉਹ ਟਰੇਸ ਕਰ ਲਿਆ। ਇਹ ਲੜਕੀ ਦਾ ਨਾਮ ਹੈਗਾ, 31 ਸਾਲ ਦੀ ਹੈ, ਰੇਸ਼ਮਾ, ਤੇ ਇਹਦੇ ਸੱਸ ਤੇ ਸਹੁਰਾ, ਸਹੁਰਾ ਇਹਦਾ ਹੈਗਾ ਕ੍ਰਿਸ਼ਨ ਤੇ ਦੁਲਾਰੀ ਇਹਦੀ ਸੱਸ ਹੈ। ਇਹਨਾਂ ਨੂੰ ਇਹਨਾਂ ਦੇ ਕਰੈਕਟਰ ਤੇ ਸ਼ੱਕ ਸੀਗਾ। ਉਹ ਇੱਕ ਰਾਤ ਪਹਿਲਾਂ, ਜਿਹੜਾ ਕਿ ਪਰਸੋਂ ਰਾਤ ਨੂੰ, ਇਹ ਜਦੋਂ ਥੋੜ੍ਹਾ ਲੇਟ ਆਈ ਤੇ this is what they allege ਕਿ ਉਹ ਰੋਜ਼ ਲੇਟ ਆਉਂਦੀ ਸੀ, ਇਸ ਕਰਕੇ ਇਹਨਾਂ ਨੇ ਫਿਰ ਉਹਨਾਂ 'ਚ ਆਪਸ ਝੜਪ ਹੋਈ ਤੇ ਸੱਸ ਨੇ ਫੜੀ ਤੇ ਸਹੁਰੇ ਨੇ ਇਹਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ। ਤੇ ਅਗਲੇ ਦਿਨ ਸੁਬਾਹ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਕੁਮਾਰ ਮੁੰਡਾ, ਉਹਨੂੰ ਮਾਰਨਿੰਗ 'ਚ ਇਹਨਾਂ ਨੇ ਬੁਲਾ ਲਿਆ। ਮਾਰਨਿੰਗ 'ਚ ਬੁਲਾ ਕੇ ਉਹਨਾਂ ਨੇ ਮਾਰਨਿੰਗ 'ਚ ਬੁਲਾ ਕੇ ਉਹਨੂੰ ਕਹਿੰਦੇ ਕਿ ਅੰਬ ਦੀ ਇੱਕ ਇਹ ਬੋਰੀ ਅਸੀਂ ਸਿੱਟ ਕੇ ਆਉਣੀ ਹੈ। ਸੋ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ ਤੇ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਪੁੱਠੇ ਪਾਸੇ ਨਹੀਂ ਮੁੜ ਪਏ ਤੇ ਬਿਲੋਂਗ ਕਰਦੇ ਆ ਇਹ ਆਪਣਾ ਸੁਨੇਤ ਤੋਂ ਫੜ ਲਿਆ। ਤੇ ਬਾਕੀ ਫਿਰ ਸਾਡੀ ਫੋਰਸ ਨੇ, ADCP ਸਾਹਿਬ, DCP ਸਾਹਿਬ, DSP ਸਾਹਿਬ ਤੇ ਫੋਰਸ ਨੇ ਬਾਕੀ ਨੇ ਬੜਾ ਮੁਸਤੈਦੀ ਨਾਲ ਕੰਮ ਕੀਤਾ ਤੇ ਇਹ 4 ਘੰਟਿਆਂ 'ਚ ਹੀ ਅਸੀਂ ਟਰੇਸ ਕਰ ਲਿਆ ਤੇ ਸਾਡੇ ਤਿੰਨੇ ਜਿਹੜੇ ਮੁਲਜ਼ਮ ਹੈ ਇਹ ਗ੍ਰਿਫਤਾਰ ਹੈ।
ਸਰ, ਇਹਦਾ ਜਿਹੜਾ ਪਤੀ ਹੈ ਉਹ ਬਾਹਰ ਰਹਿੰਦਾ ਜੀ?
ਪਤੀ ਇਹਦਾ ਲਖਨਊ ਰਹਿੰਦਾ, ਪਤੀ ਇਹਦਾ ਲਖਨਊ ਰਹਿੰਦਾ ਹੈ। ਇਹ ਵੀ ਪਹਿਲਾਂ ਰਹਿੰਦੀ ਸੀ, ਪਰ ਇਹਨਾਂ ਦਾ ਆਪਸ ਥੋੜ੍ਹਾ ਚੱਲਦਾ ਰਹਿੰਦਾ ਸੀਗਾ। ਇਹਦੇ ਪਤੀ ਦਾ ਨਾਮ ਹੈਗਾ ਅਰਵਿੰਦ, ਅਰਵਿੰਦ ਹੈ।
ਸਰ, ਬੱਚੇ ਵੀ?
ਇਹ ਆਪਣਾ ਮਕਾਨ ਹੈ ਇਹਨਾਂ ਦਾ ਜਾਂ ਕਿਰਾਏ ਤੇ ਜੀ?
ਇੱਕ ਬੇਟੀ ਹੈਗੀ।
ਇਹਨਾਂ ਦਾ ਆਪਣਾ ਮਕਾਨ ਜਾਂ ਕਿਰਾਏ ਤੇ?
ਇਹ ਕਿਰਾਏ ਤੇ ਹੈ।
ਵੈਰੀਫਿਕੇਸ਼ਨ ਵਗੈਰਾ ਇਹਨਾਂ ਦੀ ਹੋਈ ਹੋਈ ਸੀ?
ਵੈਰੀਫਿਕੇਸ਼ਨ ਚੈੱਕ ਕਰ ਰਹੇ, ਵੈਰੀਫਿਕੇਸ਼ਨ ਹੋਈ ਹੋਈ।
ਸਰ, ਮਰਡਰ ਕੀਤਾ ਕਿਹੜੀ ਜਗ੍ਹਾ ਤੇ?
ਕੋਈ ਆਪਸ ਚ ਬਣਦੀ ਨਹੀਂ ਸੀ, ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦਾ।
ਕਿਹੜੀ ਜਗ੍ਹਾ ਤੇ ਕੀਤਾ?
ਮਹਾਰਾਜ ਨਗਰ ਜੀ ਘਰੇ।
ਘਰੇ, ਘਰੇ ਹੀ ਜਦੋਂ ਮਹਾਰਾਜ ਨਗਰ।
ਮਹਾਰਾਜ ਨਗਰ।
ਸਰ, ਅਜੇ ਨੂੰ ਇਹਨਾਂ ਨੇ ਕੋਈ ਮਤਲਬ ਲਾਲਚ ਦਿੱਤਾ ਸੀਗਾ ਜਾਂ ਕੀ, ਮਤਲਬ ਨਾਲ ਨਾਲ ਜਾਂ ਉਹਨੂੰ ਪਤਾ ਹੀ ਨਹੀਂ ਸੀਗਾ?
ਕਿਹਨੂੰ?
ਅਜੇ ਨੂੰ।
ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ, ਅੰਬ ਦਾ ਤੇ ਕਹਿ ਕੇ ਫਿਰ ਆ ਰਿਹਾ ਸੀਗਾ ਤੇ ਉਹਨੂੰ ਉਸ ਹਿਸਾਬ ਨਾਲ ਉਹ ਤਾਂ ਹੀ ਉਹਨੂੰ ਕਹਿ ਰਹੇ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਹੈ।
ਸਰ, ਜੇ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਵੀ ਉਹ ਡਰ ਕਿਉਂ ਗਿਆ?
ਹਾਂ।
ਜੇ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਉਹ ਡਰਿਆ ਫਿਰ ਕਿਉਂ?
ਸਾਡੇ ਲਈ ਉਹ ਵੀ ਮੁਲਜ਼ਮ ਹੈ, ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ, ਪਰ ਇਹ ਤਿੰਨੇ ਮੁਲਜ਼ਮ ਹੈ ਸਾਡੇ।
ਸਰ, ਲੱਗਦਾ ਨਹੀਂ ਕਿ ਜਿੱਦਾਂ ਪਹਿਲਾਂ ਡਰਮ 'ਚ ਲਾਸ਼ ਸੁੱਟ ਗਏ ਜੀ ਪ੍ਰਵਾਸੀ, ਤੇ ਹੁਣ ਇੱਕ ਇਦਾਂ ਦੀ ਵਾਰਦਾਤ ਆਉਂਦੀ ਹੈ, ਜਿੱਦਾਂ ਹੁਣ ਕਿਰਾਏ ਤੇ ਰਹਿੰਦੇ ਨੇ, ਚਲੇ ਜਾਂਦੇ ਨੇ, ਕੋਈ ਲੱਗਦਾ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਸਕਦੇ ਨੇ? ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ।
ਵੈਰੀਫਿਕੇਸ਼ਨ ਤਾਂ ਜ਼ਰੂਰੀ ਹੈ ਹੀ ਹੈ। ਇਹ ਤਾਂ ਸਾਰਿਆਂ ਨੂੰ ਅਸੀਂ ਇਵਨ ਜਿਹੜੇ ਨੌਕਰ ਵੀ ਰੱਖਦੇ ਆ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਮੁਸਤੈਦ ਰਹਿਣਾ ਚਾਹੀਦਾ।
ਮੁਹਿੰਮ ਸਾਡੀ ਚੱਲਦੀ ਰਹਿੰਦੀ ਹੈ ਜੀ ਇਸ ਮਾਮਲੇ 'ਚ। Thank you.
ਦੇਸ਼ ਵਿਦੇਸ਼ ਵਿੱਚ ਮਸ਼ਹੂਰ 100 ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।